ਮੈਂ ਅੱਜ ਦੇ ਨੌਜਵਾਨ ਨੂੰ ਪੁੱਛਾਂ, ਅਮਰੀਕਾ ਦਾ, ਕੈਨੇਡਾ ਦਾ, ਆਸਟ੍ਰੇਲੀਆ ਦਾ ਵੀਜ਼ਾ ਮਗਰੋਂ ਲੱਗਦਾ ਹੈ, ਪਹਿਲਾਂ ਨਾਈ ਦੀ ਦੁਕਾਨ ਤੇ ਬੈਠਾ ਵਾਲ ਕੇਸ ਕਤਲ ਕਰਾਉਂਦਾ ਹੈ। ਗੱਜ ਕੇ ਬੋਲੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਸੱਚ ਹੈ, ਪਹਿਲਾਂ ਕੇਸ ਕਤਲ ਕਰਾਉਂਦਾ। ਉਹਨੂੰ ਪਹਿਲਾਂ ਇਹ ਹੁੰਦਾ ਹੈ ਵੀ ਜਹਾਜ਼ ਚੜਨ ਲੱਗਿਆ ਕੰਨਾਂ 'ਚ ਮੁੰਦਰਾਂ ਮੈਂ ਇੱਥੋਂ ਹੀ ਪਾ ਜਾਂ। ਗੱਜ ਕੇ ਬੋਲੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕੋਈ ਵਿਰਲਾ ਹੀ ਹੋਏਗਾ ਮਾਂ ਦਾ ਲਾਲ ਜਿਹੜਾ ਕਹੇਗਾ ਕਲਗੀਆਂ ਵਾਲੇ ਨੇ ਜੇ ਵਿਦੇਸ਼ ਭੇਜਿਆ ਫਿਰ ਸਾਬਤ ਸੂਰਤ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਲੈ ਕੇ ਜਾਣੀ ਹੈ। ਤੇ ਕੋਈ ਵਿਰਲਾ ਹੀ ਹੋਏਗਾ ਜਿਹੜਾ ਸਿੱਖੀ ਲੈ ਕੇ ਜਾਏਗਾ ਤੇ ਸਿੱਖੀ ਲੈ ਕੇ ਆਏਗਾ।
ਆਏਗਾ
ਇਹ ਵੀ ਰੌਲਾ ਹੈ, ਸਿੱਖੀ ਜਾਂਦੀ ਬੜਿਆਂ ਦੀ ਹੈ ਪਰ ਸਿੱਖੀ ਵਾਪਸ ਨਹੀਂ ਆਉਂਦੀ, ਵਾਪਸ ਨਹੀਂ ਆਉਂਦੀ।